ਤਾਂ ਫਰੀਦਕੋਟ ਜ਼ਿਲ੍ਹੇ ਦੇ ਪਿੰਡ ਬੀੜ ਸਿੱਖਾਂ ਵਾਲੇ ਦੇ ਵਿੱਚ ਪਹੁੰਚੇ ਹਾਂ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਧੰਨ ਧੰਨ ਬਾਬਾ ਕਾਲਾ ਮਹਿਰ ਜੀ, ਤਾਂ ਉਹਨਾਂ ਦਾ ਇੱਥੇ ਡੇਰਾ ਹੈ। ਤਾਂ ਸੰਧੂ ਪਰਿਵਾਰ ਸਭ ਤੋਂ ਵੱਡੀ ਗਿਣਤੀ ਦੇ ਵਿੱਚ ਇੱਥੇ ਪਹੁੰਚਦਾ ਹੈ। ਜੋ ਵੀ ਉਹਨਾਂ ਦੀਆਂ ਮਨੋਕਾਮਨਾਵਾਂ, ਜੋ ਅਰਦਾਸ ਬੇਨਤੀਆਂ ਪੂਰੀਆਂ ਹੁੰਦੀਆਂ ਇੱਥੇ। ਤਾਂ ਨਾਲ ਦੀ ਨਾਲ ਇੱਧਰ ਤਸਵੀਰ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਕਿੰਨਾ ਵੱਡਾ ਇਕੱਠ ਇੱਥੇ ਦੇਖਣ ਨੂੰ ਮਿਲ ਰਿਹਾ ਹੈ। ਜੇ ਆਪਾਂ ਕੈਮਰੇ ਨੂੰ ਜ਼ੂਮ ਕਰਾਂਗੇ, ਜ਼ੂਮ ਕਰਕੇ ਵੀ ਜਿਹੜਾ ਇੰਨੀ ਲੰਮੀ ਤਸਵੀਰ ਹੈ ਉਹ ਕੈਮਰੇ ਦੇ ਵਿੱਚ ਕੈਦ ਨਹੀਂ ਹੋਵੇਗੀ। ਇੰਨਾ ਵੱਡਾ ਇਕੱਠ ਹੈ ਜਿਹੜਾ ਅੱਜ ਸਾਲਾਨਾ ਜੋੜ ਮੇਲੇ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈ। ਨਾਲ ਇਹ ਵੀ ਗੱਲ ਸਾਹਮਣੇ ਆ ਰਹੀ ਹੈ, ਇਸ ਤੋਂ ਪਹਿਲਾਂ ਜੇ ਸੰਧੂ ਪਰਿਵਾਰ ਇੱਥੇ ਪਹੁੰਚਦਾ ਸੀ ਉਹਨਾਂ ਦੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ ਸੀਗੀਆਂ, ਤਾਂ ਹੁਣ ਕਿਹਾ ਜਾ ਰਿਹਾ ਕਿ ਹਰ ਧਰਮ ਦੇ ਲੋਕ ਇੱਥੇ ਪਹੁੰਚਣੇ ਸ਼ੁਰੂ ਹੋ ਗਏ ਨੇ। ਤਾਂ ਹਰ ਗੋਤ ਦੇ ਲੋਕ ਇੱਥੇ ਪਹੁੰਚਦੇ, ਉਹਨਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ। ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਹਰ ਤਸਵੀਰ ਹੈ ਜਿਹੜੀ ਇੱਥੇ ਤੁਹਾਨੂੰ ਦੇਖਣ ਨੂੰ ਮਿਲੇਗੀ। ਜਿੰਨੇ ਟਰੈਕਟਰ, ਟਰਾਲੀਆਂ, ਕਾਰਾਂ, ਜਿੰਨੇ ਮੋਟਰਸਾਈਕਲ ਹੈ ਤਾਂ ਭਰ ਭਰ ਕੇ ਇੱਥੇ ਆਉਂਦੇ ਆ। ਤਾਂ ਇੱਥੇ ਸੰਗਤ ਇੱਥੇ ਪਹੁੰਚੀ ਹੈ, ਤਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਕਾਫੀ ਸੰਗਤ ਪਹੁੰਚੀ ਹੈ। ਮੁੱਖ ਤੌਰ ਤੇ ਕੀ ਕਹਿ ਸਕਦੇ ਆਪਾਂ, ਇਤਿਹਾਸ ਕੀ ਹੈ? ਸੰਧੂ ਪਰਿਵਾਰ ਕਿਹਾ ਜਾਂਦਾ ਸੀ ਇੱਥੇ ਪਹੁੰਚਦਾ ਜ਼ਿਆਦੇ।
ਇਹ ਸੰਧੂ ਪਰਿਵਾਰ ਦਾ ਜਠੇਰਾ ਹੈ ਜੀ। ਦਰਸ਼ਨ ਸਿੰਘ ਸੰਧੂ ਆਈਏਐਸ ਸੀਗੇ, ਉਹਨਾਂ ਦੀ ਕਮੇਟੀ ਦੇ ਪ੍ਰਧਾਨ ਸੀਗੇ ਪੜਾਣੇ ਪਿੰਡ ਤੋਂ। ਉਹਨਾਂ ਨੇ ਸ਼ੁਰੂਆਤ ਕੀਤੀ ਹੈ। ਉਸ ਤੋਂ ਬਾਅਦ ਮੇਲਾ ਬਹੁਤ ਹੀ ਪ੍ਰਫੁੱਲਤ ਹੋਇਆ ਜੀ। ਕਮੇਟੀ ਬਣ ਗਈ। ਕਮੇਟੀ ਵੱਲੋਂ ਬਹੁਤ ਹੀ ਵਧੀਆ ਸਿਸਟਮ ਸੁਚੱਜੇ ਢੰਗ ਨਾਲ ਲੰਗਰ ਜਾਂ ਹੋਰ ਸੇਵਾ ਤੇ ਸਿਸਟਮ ਕੰਟਰੋਲ ਕੀਤਾ ਹੋਇਆ ਹੈ। ਤੇ ਉਹ ਸਾਰੇ ਕਰਕੇ ਹੁਣ ਉਹਨੇ ਪ੍ਰਚਾਰ ਹੋ ਗਿਆ, ਪ੍ਰਚਾਰ ਨਾਲ ਸਾਰੇ ਤੇ ਉਹ ਸਾਰੇ ਕਰਕੇ ਹੁਣ ਉਹਨੇ ਪ੍ਰਚਾਰ ਹੋ ਗਿਆ, ਪ੍ਰਚਾਰ ਨਾਲ ਸਾਰੇ ਧਰਮਾਂ ਦੇ ਲੋਕ ਇੱਥੇ ਆ ਕੇ ਬਾਬੇ ਦੀ ਵੀ ਸ਼ਰਧਾ ਦਾ ਆਉਂਦੇ ਆ ਤੇ ਉਹਨਾਂ ਦੀ ਤਮੰਨਾ ਪੂਰੀ ਹੁੰਦੀ ਹੈ, ਤਾਂ ਉਹ ਆਪਦੇ ਹਿਸਾਬ ਨਾਲ ਪ੍ਰਸ਼ਾਦ ਦੇ ਜੋ ਵੀ ਬਾਬਾ ਜੀ ਨੂੰ ਸਮਰਪਿਤ ਕਰਕੇ ਜਾਂਦੇ ਆ। ਬਾਬਾ ਸੰਧੂ ਪਰਿਵਾਰ ਦਾ ਜਿਹੜੇ ਕਿ ਜਿਨ੍ਹਾਂ ਦੇ ਸੰਧੂ ਪਰਿਵਾਰ ਦੇ ਵਿੱਚ ਗੰਢ ਜੋੜੇ ਦਾ ਜਾਣੀ ਕਿ ਵਿਆਹ ਹੋਇਆ ਹੁੰਦਾ, ਗੰਢ ਜੋੜੇ ਇੱਥੇ ਮਿੱਟੀ ਕੱਢ ਕੇ ਜਾਂਦੇ ਆ। ਜੇ ਬੱਚਾ ਹੋਇਆ ਹੋਵੇ ਤਾਂ ਵੀ ਇੱਥੇ ਸੰਧੂ ਪਰਿਵਾਰ ਮਿੱਟੀ ਕੱਢਦੇ ਆ ਜੀ। ਜੇ ਕੋਈ ਵਹੀਕਲ ਲੈਣਾ ਜਾਂ ਕਿਸੇ ਤਰ੍ਹਾਂ ਦਾ ਉਹਨਾਂ ਨੇ ਜ਼ਮੀਨ ਲਈ ਆ, ਉਹ ਬਾਬੇ ਦੀ ਮਿੱਟੀ ਕੱਢ ਕੇ ਤੇ ਇੱਥੇ ਚੜਾ ਕੇ ਜਾਂਦੇ ਆ ਜੀ ਆਪਦਾ ਪ੍ਰਸ਼ਾਦ ਵਗੈਰਾ। ਜਿੱਥੇ ਤੱਕ ਸੰਧੂ ਪਰਿਵਾਰ ਬੈਠੇ ਯੂਪੀ, ਹਰਿਆਣਾ ਜਾਂ ਫੋਰਨ ਦੇ ਵਿੱਚੋਂ ਵੀ ਹੈ, ਜਿਵੇਂ ਬਾਈ ਜੀ ਹੋਣੀ ਅੱਜ ਵੈਨਕੂਵਰ ਤੋਂ ਆਏ ਹੋਏ ਸੀ ਤੇ ਸਪੈਸ਼ਲ ਮੇਲਾ ਦੇਖਣ ਹੀ ਆਏ ਹੋਏ ਇੱਥੇ।
ਇੱਕ ਇਹ ਵੀ ਗੱਲ ਸਾਹਮਣੇ ਆਈ ਹੈ ਕਿ ਕੋਈ ਲੁਧਿਆਣੇ ਦਾ ਪਰਿਵਾਰ ਸੀ, ਛੱਬੀ ਸਾਲ ਬਾਅਦ ਉਹਨਾਂ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਤੇ ਇੱਥੇ ਇੱਕ ਗੱਡੀ ਚੜਾ ਕੇ ਗਏ ਹੈ।
ਸੰਧੂ ਪਰਿਵਾਰ ਸੀ ਲੁਧਿਆਣੇ ਦਾ ਜੀ, ਉਹਨਾਂ ਦੇ ਬੱਚਾ ਹੋਇਆ, ਬਾਬੇ ਦੇ ਵੀ ਸੁੱਖ ਸੁੱਖ ਕੇ ਗਏ ਸੀ। ਉਸ ਤੋਂ ਬਾਅਦ ਉਹਨਾਂ ਨੇ ਇੱਕ ਗੱਡੀ, ਗਿਆਰਾਂ ਪੇਟੀਆਂ ਵਿਸਕੀ ਨਾਲ ਕੈਸ਼ ਅੱਸੀ ਹਜ਼ਾਰ ਰੁਪਏ ਦੇ ਕੇ ਗਏ ਆ ਜੀ। ਉਸ ਤੋਂ ਬਾਅਦ ਇਸ ਮੇਲੇ ਤੋਂ ਪਹਿਲਾਂ ਵੀ ਦੋ ਲੱਖ ਰੁਪਏ ਦਾਨ ਕਰਕੇ ਗਏ ਆ।
ਤੁਸੀਂ ਕੀ ਕਹਿਣਾ ਚਾਹੋਗੇ?
ਬਾਰਾਂ ਪੇਟੀਆਂ ਬਲੈਕ ਲੇਬਲ ਦੇ ਵਿੱਚ ਚੜਾ ਕੇ ਗਏ, ਇੱਕ ਸਕਾਰਪੀਓ ਗੱਡੀ ਨਵੀਂ। ਜਲੰਧਰ ਏਰੀਆ ਦੇ ਬੰਦੇ ਆ ਉਹ, ਲੁਧਿਆਣੇ ਦੇ ਨਹੀਂ।
ਤੁਹਾਡਾ ਕੀ ਨਾਂ ਜੀ?
ਮੇਰਾ ਨਾਮ ਮਨਦੀਪ ਸਿੰਘ ਧਾਲੀਵਾਲ ਜੀ।
ਕਿੱਥੋਂ ਆਏ ਆ?
ਮੈਂ ਬਸ ਸਰੀ ਰਹਿਣਾ।
ਬਾਜੀ, ਕੈਨੇਡਾ ਤੋਂ ਸਪੈਸ਼ਲ ਉਚੇਚੇ ਤੌਰ ਤੇ ਪਹੁੰਚੇ ਆ, ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਹੈ?
ਬਹੁਤ ਵਧੀਆ ਲੱਗ ਰਿਹਾ ਜੀ, ਵਧੀਆ। ਸੰਧੂਆਂ ਦਾ ਮੇਲਾ ਬਹੁਤ ਸੋਹਣਾ, ਵਧੀਆ ਮੇਲਾ ਭਰਿਆ ਜੀ। ਬਹੁਤ ਲੋਕਾਂ ਦੀਆਂ ਮਨੋਕਾਮਨਾ ਪੂਰੀਆਂ ਹੋਈਆਂ ਇੱਥੇ।
ਤੁਹਾਡਾ ਕੀ ਨਾਮ ਜੀ?
ਸਾਹਿਲ ਸਿੰਘ ਧਾਲੀਵਾਲ।
ਤੁਸੀਂ ਕਿੱਥੋਂ ਆਏ ਆ?
ਸਰੀ ਤੋਂ।
ਅੱਛਾ, ਤੁਸੀਂ ਵੀ ਬਾਹਰ ਤੋਂ ਆਏ ਆ?
ਹਾਂਜੀ ਹਾਂਜੀ, ਮੈਂ ਵੀ ਬਾਹਰ ਤੋਂ ਹੀ ਆਇਆ।
ਆਏ ਤੁਸੀਂ ਸਪੈਸ਼ਲ ਚੇਚੇ ਤੌਰ ਤੇ ਬਾਬਾ ਜੀ ਦੇ ਮੇਲੇ ਕਰਕੇ ਆਏ ਸੀ ਜਾਂ ਵੈਸੇ ਪਰਿਵਾਰ ਨੂੰ ਮਿਲਣ ਆਏ ਸੀ?
ਵੈਸੇ ਮੈਂ ਪਰਿਵਾਰ ਨੂੰ ਮਿਲਣ ਆਇਆ ਸੀ, ਪਰ ਮੈਨੂੰ ਹੁਣ ਪਤਾ ਲੱਗਿਆ ਵੀ ਇਹ ਮੇਲਾ ਹੁੰਦਾ ਤੇ ਮੈਂ ਪਹਿਲੀ ਵਾਰੀ ਦੇਖਣ ਆਇਆ ਸੀਗਾ।
ਕਿੰਨੀ ਕੁ ਖੁਸ਼ੀ ਮਹਿਸੂਸ ਹੋ ਰਹੀ ਫਿਰ?
ਅ, ਬਹੁਤ ਵਧੀਆ ਲੱਗਿਆ ਪਹਿਲੀ ਵਾਰੀ ਦੇਖ ਕੇ। ਹਾਂਜੀ।
ਸੰਗਤ ਨੂੰ ਗੱਲਬਾਤ ਹੋਈ ਹੈ ਵੀ ਕਿੰਨੀ ਖੁਸ਼ ਦਿਖਾਈ ਦੇ ਰਹੀ ਹੈ ਇੱਥੇ?
ਹਾਂਜੀ, ਕੁਝ ਲੋਕਾਂ ਨਾਲ ਗੱਲਬਾਤ ਹੋਈ ਹੈ ਜਿਹੜੇ ਟਰਾਲੀਆਂ ਲਾ ਕੇ ਬੈਠੇ ਆ, ਤੇ ਉਹਨਾਂ ਨਾਲ ਗੱਲਬਾਤ ਹੋਈ ਹੈ ਵੀ ਕਾਹਦੇ ਵਾਸਤੇ ਆਏ ਤੁਸੀਂ ਸਾਰਾ ਕੁਝ।
ਹਾਂਜੀ,
ਇਸ ਇਨਸਾਨ ਇਹ ਕੈਨੇਡਾ 'ਚ ਬਹੁਤ ਚਿਰ ਦੇ ਰਹਿੰਦੇ ਆ। ਇਹਦਾ ਪਿੰਡ ਵੀ ਸਿਮਿਆ, ਮੇਰਾ ਪਿੰਡ ਸਿਮਿਆ। ਪ੍ਰਦੀਪ ਸਿੰਘ ਧਾਲੀਵਾਲ ਦਾ ਛੋਟਾ ਭਾਈ ਆ ਸਾਡਾ, ਗੋਦੀ ਧਾਲੀ ਵਾਲਾ। ਇਹ ਬੰਦੇ ਨੇ ਗਰੀਬਾਂ ਦੀ ਬੜੀ ਮਦਦ ਕੀਤੀ ਆ, ਗੋਡੇ ਪਵਾਏ ਆ, ਜਿੰਨਾ ਇਹ ਤੋਂ ਸਹਿਯੋਗ ਕੀਤਾ ਦੋਨਾਂ ਬਾਬੇ ਦੀ ਕਿਰਪਾ ਹੋਈ ਆ।
ਕਿਰਪਾ ਤਾਂ ਫਿਰ ਬਾਬੇ ਦੀ ਹੋਈ ਹੈ ਨਾ ਕਾਲੇ ਮਹਿਰ ਦੀ।
ਬੰਦੇ ਨੇ ਬਹੁਤ ਮਦਦ ਕੀਤੀ ਕਿ ਬਾਬੇ ਦੀ ਕਿਰਪਾ ਨਾਲ ਦਾਨ ਨਹੀਂ ਕਰਦੇ ਕਹਾਂ ਕਈ ਆਪਦੇ ਵਕਾਰ ਬਣੇ, ਬੰਦੇ ਨੇ ਦਾਨ ਕੀਤਾ ਕਹਾਂ, ਬੜੀ ਕਿਰਪਾ, ਮਤਲਬ ਵੀ ਬਹੁਤ ਵਧੀਆ। ਇਧਰ ਸਾਡੇ ਜੀ ਭਾਈ ਸਾਹਿਬ ਖੜੇ ਨਾਲ ਸਾਡੇ, ਇਹਨਾਂ ਦੇ ਭਾਈ ਸਾਹਿਬ ਵੀ ਕੈਨੇਡਾ ਦੇ ਵਿੱਚ ਆ, ਬੜੀ ਕਿਰਪਾ ਇਹਨਾਂ ਦੀ ਵੀ, ਬੱਲੇ ਬੱਲੇ ਹੋਈ ਪਈ ਆ ਜੀ ਇਹਨਾਂ ਦੀ ਬੜੀ, ਬਾਬੇ ਦੀ ਕਿਰਪਾ ਨਾਲ ਬੜਾ ਕੁਛ ਇਹਨਾਂ ਦਾਨ ਪੱਤਰ ਕੀਤਾ ਨਾ, ਇਹ ਜੀ ਗੱਲ ਕੋਈ ਨਹੀਂ।
ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਜੀ, ਸਾਰਿਆਂ ਨੂੰ ਸਲਾਮ। ਜੋ ਪਿਆਰ ਮਿਲਦਾ ਬਾਪੂ ਦੇ ਦਰ ਤੇ ਆ ਕੇ ਕਿਤੇ ਨਹੀਂ ਮਿਲਦਾ। ਆਨੰਦ ਮੰਗਲ ਇੱਥੇ ਆ, ਕਿਉਂਕਿ ਬਹੁਤ ਚਿਰ ਤੋਂ ਸਮਾਂ ਚੱਲਦਾ ਹੈ ਨਾ, ਮੱਲੇ ਚੱਲਦੇ ਮੇਲੇ ਪਹਿਲਾਂ ਦੇਖਦੇ ਵੀ ਰਹੇ, ਹੁਣ ਵੀ ਆਉਂਦੇ ਰਹੇ ਆ, ਹੁਣ ਵੀ ਆਉਂਦੇ ਆ, ਪਰ ਜਿੰਨੀ ਨਹੀਂ ਕਿਆ ਬਾਤ ਬਾਬੇ ਜੀ ਦੀ ਦਰ ਤੇ ਹੁੰਦੀ ਆ, ਪਰ ਕਿਤੇ ਨਹੀਂ ਹੁੰਦੀ। ਸਾਰੀ ਸਹੂਲਤ ਦਾਰੂ ਪੀਣ ਵਾਸਤੇ, ਪ੍ਰਸ਼ਾਦਾ ਛਕਣ ਵਾਸਤੇ, ਠੀਕ ਹੈ ਨਾ ਜੀ, ਬਹੁਤ ਆਨੰਦ ਮੰਗਲ ਬਾਪੂ ਦੀ ਕਿਰਪਾ।
ਜੋ ਵੀ ਤੁਸੀਂ ਅਰਦਾਸ ਬੇਨਤੀ ਕਰਦੇ ਪੂਰੀ ਹੁੰਦੀ ਫਿਰ?
ਬਿਲਕੁਲ ਬਿਲਕੁਲ, ਪੂਰੀ ਇੱਕ ਸੌ ਪਰਸੈਂਟ। ਜਦੋਂ ਸੋਚ ਲਿਆ, ਕਹਿਤਾ ਵੀ ਬਾਪੂ ਜੀ ਸਾਡਾ ਕੰਮ ਕਰ ਦੇਣਾ, ਹੁੰਦਾ ਜੀ ਉਹ। ਸਾਡਾ ਕੀ ਸਾਰੇ ਮਤਲਬ ਸੱਜਣ ਮਿੱਤਰਾ ਸਾਡੇ ਮੰਨਦੇ ਜੀ ਨੂੰ ਬਾਈ ਜੀ, ਰਿਕਾਰਡ ਆ ਬਾਪੂ ਜੀ, ਮਾਣ ਨੇ ਕਹਿੰਦੇ ਅਸੀਂ। ਹਾਂਜੀ।
ਖੁਸ਼ ਹੋ? ਖੁਸ਼ ਹੋ ਫਿਰ?
ਜਿਹੜੀ ਜਗ੍ਹਾ ਤੇ ਬੈ ਆਪਾਂ ਬੈਠੇ ਹਾਂ ਅੱਜ, ਗੁਰੂ ਮਹਾਰਾਜ ਦੀ ਬਹੁਤ ਅਪਾਰ ਕਿਰਪਾ ਹੈ। ਪਰ ਇੱਥੇ ਇੱਕ ਮੈਂ ਵਿਵਾਦ ਵੇਖਿਆਗਾ। ਮੈਂ ਰਿਟਾਇਰਡ ਏਐਸਆਈ ਹਾਂ, ਮੇਰੇ ਬਹੁਤ ਵੀਹ ਸਾਲ ਇਸ ਸੰਸਥਾ ਨਾਲ ਵਾਹ ਪਿਆ। ਮੈਂ ਸਦਰ ਕੋਟਕਪੂਰੇ ਤੋਂ ਰਿਟਾਇਰ ਹੋਇਆ ਸੀਗਾ। ਇੱਥੇ ਇੱਕ ਜਰਨੈਲ ਸਿੰਘ ਜੇਲਾ ਪੁੱਤਰ ਸ਼ਬੀਕ ਸਿੰਘ ਔਰ ਕਈ ਕੁਛ ਹੈਗਾ। ਇਹਨੂੰ ਸੰਸਥਾ ਨੂੰ ਸਿਆਸੀ ਸੰਸਥਾ ਨਹੀਂ ਬਣਾਉਣਾ ਚਾਹੀਦਾ, ਇਹਨਾਂ ਨੇ ਬਣਾ ਚੁੱਕਿਆ ਗਾ।
ਧਰਮ ਦੇ ਨਾਲ ਹੀ ਸੰਬੰਧਿਤ ਰਹਿਣਾ ਚਾਹੀਦਾ ਹੈ।
ਧਰਮ ਦੇ ਨਾਲ ਵਧੀਆ ਧਰਮ, ਇਹਨੂੰ ਮਹਾਰਾਜ ਨੂੰ ਅਸੀਂ ਵੀ ਮੰਨਦੇ ਹਾਂ, ਅਸੀਂ ਇਹਦੇ ਮੱਥਾ ਟੇਕਦੇ ਹਾਂ, ਪਰ ਉਹਨਾਂ ਲੋਕਾਂ ਨੇ ਧਰਮ ਬਣਾ ਦਿੱਤਾ।
ਬਿਲਕੁਲ। ਤਾਂ ਕਾਫੀ ਲੋਕ ਆ ਜਿਹੜੇ ਇੱਥੇ ਖੁਸ਼ ਦਿਖਾਈ ਦੇ ਰਹੇ ਆ। ਤਾਂ ਤੁਹਾਨੂੰ ਇਸ ਤੋਂ ਬਾਅਦ ਜਿਹੜਾ ਮਿੱਟੀ ਕੱਢੀ ਜਾ ਰਹੀ ਹੈ ਉਹ ਜਿਹੜੀ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਾਂਗੇ, ਤੇ ਉਸ ਤੋਂ ਬਾਅਦ ਇਸ ਦੀ ਅਗਲੀ ਤਸਵੀਰ ਤੁਹਾਡੇ ਨਾਲ ਸਾਂਝੀ ਕਰਾਂਗੇ ਜਿੱਥੇ ਲੋਕ ਆ ਕੇ ਨਤਮਸਤਕ ਹੁੰਦੇ ਆ, ਆਪਣੀਆਂ ਅਰਦਾਸ ਬੇਨਤੀਆਂ ਪੂਰੀਆਂ ਕਰਦੇ ਆ।
ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ, ਜਿੱਥੇ ਸੰਗਤ ਵੱਲੋਂ ਮਿੱਟੀ ਕੱਢੀ ਜਾਂਦੀ ਹੈ, ਜਿਨ੍ਹਾਂ ਦੀਆਂ ਮਨੋਕਾਮਨਾਵਾਂ ਪੂਰੀਆਂ ਹੁੰਦੀਆਂ ਉਹਨਾਂ ਵੱਲੋਂ ਬਾਬਾ ਜੀ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ, ਜਾਂ ਨਵੇਂ ਵਿਆਹੇ ਜੋੜੇ ਹੋਣ ਜਾਂ ਹੋਰ ਕਿਸੇ ਵੀ ਕਿਸਮ ਦੀ ਕੋਈ ਅਰਦਾਸ ਬੇਨਤੀ ਕਰਦੇ ਆ, ਜਦੋਂ ਉਹ ਪੂਰੀ ਹੁੰਦੀ ਹੈ ਤਾਂ ਸੰਗਤ ਇੱਥੇ ਮਿੱਟੀ ਕੱਢਣ ਲਈ ਪਹੁੰਚਦੀ ਹੈ। ਤਾਂ ਦੇਖ ਸਕਦੇ ਹੋ ਤੁਸੀਂ ਜਿਹੜਾ ਨੌਜਵਾਨਾਂ ਵੱਲੋਂ ਵੀ ਮਿੱਟੀ ਕੱਢੀ ਜਾਂਦੀ ਹੈ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਕੀ ਕੀ ਅਰਦਾਸ ਬੇਨਤੀਆਂ ਜਿਹੜੀਆਂ ਪੂਰੀਆਂ ਹੁੰਦੀਆਂ, ਉਸ ਤੋਂ ਬਾਅਦ ਮਿੱਟੀ ਕੱਢਦੇ ਲੋਕ?
ਬਾਈ ਕੀ ਨਾਮ ਦੇ ਬਾਬਾ ਕਾਲਾ ਮਹਿਰ ਜੀ ਦੇ ਬਹੁਤ ਸੁੱਖਾਂ ਪੂਰੀਆਂ ਹੁੰਦੀਆਂ। ਜਿਹਦੇ ਕਿਸੇ ਦੇ ਕੋਈ ਬੇਟਾ ਨਹੀਂ ਹੁੰਦਾ, ਉਹ ਸੁੱਖ ਸੁੱਖ ਕੇ ਜਾਂਦੇ ਆ। ਬਾਈ ਜੀ ਲੁਧਿਆਣੇ ਤੋਂ ਸੀਗੇ, ਉਹਨਾਂ ਦੇ ਬੇਟਾ ਨਹੀਂ ਹੁੰਦਾ, ਉਹਨਾਂ ਨੇ ਸਕਾਰਪੀਓ ਚੜਾਈ ਬਾਬੇ। ਜੋ ਵੀ ਬੰਦਾ ਸੱਚੇ ਮਨੋਂ ਆ ਕੇ ਬਾਬੇ ਦੇ ਅਰਦਾਸ ਬੇਨਤੀ ਕਰਦਾ, ਮੱਸਿਆ ਤੋਂ ਅਗਲੇ ਦਿਨ ਕੀ ਨਾਮ ਦੇ ਇੱਥੇ ਮਿੱਟੀ ਨਿਕਲਦੀ ਆ ਜੀ। ਅੱਗੇ ਪ- ਸੰਧੂ ਭਾਈਚਾਰਾ ਆਉਂਦਾ ਸੀਗਾ ਇਕੱਲਾ, ਹੁਣ ਹਰੇਕ ਬਰਾੜ ਭਾਈਚਾਰਾ ਕੋਈ ਵੀ ਆ, ਜਿਹਦੀ ਵੀ ਸੁੱਖ ਕੋਈ ਪੂਰੀ ਹੁੰਦੀ ਆ, ਇੱਥੇ ਆ ਕੇ ਬਾਬੇ ਦੇ ਨਾਮ।
ਹਰ ਧਰਮ ਦੇ ਜਾਣੀ ਕਿ ਸੰਗਤ ਦੀ ਜਿਹੜੀ ਮਨੋਕਾਮਨਾ ਪੂਰੀ ਹੁੰਦੀ, ਅਰਦਾਸ ਬੇਨਤੀ ਪੂਰੀ ਹੁੰਦੀ ਹੈ, ਇੱਥੇ ਪਹੁੰਚਦੇ ਆ।
ਹਾਂਜੀ, ਪੂਰੀ ਹੁੰਦੀ ਆ ਪਹੁੰਚਦੇ। ਹਾਂਜੀ, ਸ- ਹਰੇਕ ਦੀ ਇੱਥੇ ਸੁੱਖ ਪੂਰੀ ਹੁੰਦੀ ਜਿਹੜਾ ਕੋਈ ਸੱਚੇ ਮਨੋਂ ਆ ਕੇ ਕਰਦਾ ਜੀ। ਪਰ ਸੰਧੂ ਭਾਈਚਾਰਾ ਜੋ ਵੀ ਅੱਜ ਮੱਸਿਆ ਲਾ ਆਹ ਮੇਲਾ ਆਉਂਦਾ ਚੇਤ ਦੇ ਮਹੀਨੇ 'ਚ ਜੀ, ਕੀ ਦੇ ਉਹ ਆ ਕੇ ਆਪਦੇ ਇੱਥੇ ਅਰਦਾਸ ਬੇਨਤੀ ਕਰਦੇ ਆ, ਕੀ ਨਾਮ ਦੇ ਮਿੱਟੀ ਕੱਢਦੇ ਆ ਜੀ।
ਨਵੇਂ ਜੋੜੇ ਕਾਫੀ ਪਹੁੰਚਦੇ ਇੱਥੇ ਮਿੱਟੀ ਕੱਢਣ ਲਈ।
ਹਾਂ, ਨਵੇਂ ਜੋੜੇ ਬਹੁਤ ਕੱਢਦੇ ਆ ਜੀ ਮਿੱਟੀ ਆ ਕੇ ਇੱਥੋਂ, ਸਾਰੇ ਚਾਰ ਚਫੇਰੇ ਗੇੜਾ ਲਿਆ ਕੇ ਮਿੱਟੀ ਕੱਢ ਕੇ ਫਿਰ ਬਾਬਾ ਜੀ ਦੇ ਸੁੱਕੀ ਮਿੱਟੀ ਮੱਟ ਤੇ ਚੜਾਉਂਦੇ ਆ ਜੀ।
ਜਿਵੇਂ ਸਕਾਰਪੀਓ ਦੀ ਗੱਲ ਕੀਤੀ, ਅੱਜ ਵੀ ਉਹ ਸ਼ੀਸ਼ਿਆਂ ਦੇ ਵਿੱਚ ਬੰਦ ਖੜੀ ਆ ਉੱਥੇ।
ਹਾਂਜੀ, ਉਹਨਾਂ ਨੇ ਬਹੁਤ ਅਰਦਾਸ ਬੇਨਤੀ ਕੀਤੀ। ਉਹਨਾਂ ਦੇ ਪਤਾ ਨਹੀਂ ਕਿੰਨੇ ਸਾਲ ਬਾਅਦ ਉੱਥੇ, ਉਹਨਾਂ ਨੇ ਦੱਸਿਆ ਜੀ, ਪਤਾ ਨਹੀਂ ਛੱਬੀ ਸਾਲ ਬਾਅਦ ਬੇਟਾ ਹੋਇਆ ਸੀ ਉਹਨਾਂ ਦੇ। ਉਹ ਲੁਧਿਆਣੇ ਦਾ ਪਰਿਵਾਰ ਆ ਜੀ, ਉਹ ਸਕਾਰਪੀਓ ਬਾਬੇ ਦੇ ਸੀਸਿਆਂ 'ਚ ਜੜੀ ਪਈ ਆ, ਉਹ ਪਰਿਵਾਰ ਚੜਾ ਕੇ ਗਿਆ ਜੀ ਇੱਥੇ।
ਤੁਸੀਂ ਕੀ ਕਹਿਣਾ ਚਾਹੋਗੇ?
ਅਸੀਂ ਡਿਸਟ੍ਰਿਕਟ ਮਾਨਸਾ ਸਰਦੂਲਗੜ੍ਹ ਤੋਂ ਆਉਂਦੇ ਹਾਂ ਜੀ। ਬਹੁਤ ਚਿਰ ਤੋਂ ਅਸੀਂ ਮੰਨਦੇ ਹਾਂ ਧੰਨ ਧੰਨ ਬਾਬਾ ਕਾਲਾ ਮਿਹਰ ਜੀ। ਇਹਨਾਂ ਦੀਆਂ ਬਹੁਤ ਆਸਾਂ ਮੁਰਾਦਾਂ ਪੂਰੀਆਂ ਹੁੰਦੀਆਂ ਨੇ ਜੀ। ਜੋ ਵੀ ਇੱਥੇ ਸੁੱਖ ਕੇ ਜਾਂਦਾ, ਹਰੇਕ ਆਸ ਮੁਰਾਦ ਪੂਰੀ ਹੁੰਦੀ ਹੈ ਜੀ।
ਅੱਜ ਸੰਗਤ ਬਹੁਤ ਪਹੁੰਚੀ ਹੈ ਇੱਥੇ।
ਹਾਂਜੀ, ਬਹੁਤ ਜ਼ਿਆਦਾ ਸੰਗਤ ਪਹੁੰਚਦੀ ਹੈ ਹਰੇਕ ਮੇਲੇ ਨੂੰ। ਇਸ ਤਰ੍ਹਾਂ ਇਸ ਤੋਂ ਵੀ ਜ਼ਿਆਦਾ ਦਿਨੋਂ ਦਿਨ ਸੰਗਤ ਬਹੁਤ ਜ਼ਿਆਦਾ ਵੱਧਦੀ ਜਾਂਦੀ ਹੈ ਜੀ, ਬਹੁਤ ਜ਼ਿਆਦਾ ਆਉਂਦੇ ਜੀ।
ਇੱਕ ਵਾਰੀ ਫੇਰ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਦੇਖ ਸਕਦੇ ਹੋ ਤੁਸੀਂ ਨਵਾਂ ਜੋੜਾ, ਉਹ ਵੀ ਆਪਣੀ ਜਿਹੜੀ ਉਹਨਾਂ ਦੀ ਮਨੋਕਾਮਨਾ ਸੀ ਪੂਰੀ ਹੋਈ ਸੀ, ਅਰਦਾਸ ਬੇਨਤੀ ਪੂਰੀ ਹੋਈ ਸੀ, ਤਾਂ ਅੱਜ ਮਿੱਟੀ ਕੱਢਦੇ ਦਿਖਾਈ ਦੇ ਰਹੇ ਨੇ। ਤੇ ਬਾਈ ਜੀ ਕੀ ਨਾਮ ਹੈ?
ਗੁਰਮੁਖ ਸਿੰਘ ਹੈ ਜੀ।
ਗੁਰਮੁਖ ਸਿੰਘ ਜੀ, ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ ਔਰ ਤੁਸੀਂ ਵੀ ਮਿੱਟੀ ਕੱਢ ਰਹੇ ਹੋ। ਕਿਹੜੀ ਜਿਹੜੀ ਅਰਦਾਸ ਬੇਨਤੀ ਹੈ ਬਾਬਾ ਜੀ ਨੇ ਪੂਰੀ ਕਰਤੀ ਤੁਹਾਡੀ ਅੱਜ ਆ ਗਏ ਇੱਥੇ?
ਬਾਬਾ ਜੀ ਸਾਰੇ ਕੁਝ ਪੂਰੇ ਕਰਦੇ ਜੀ, ਜੋ ਮਰਜ਼ੀ ਸੁੱਖੋ ਤੁਸੀਂ, ਬਾਬਾ ਜੀ ਕਦੇ ਨਾਰਾਜ਼ ਥੋੜ੍ਹੀ ਹੁੰਦੇ ਕਿਸੇ ਤੋਂ, ਸੰਗਤ ਤੋਂ।
ਜ਼ਿਆਦਾਤਰ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਨਵੇਂ ਵਿਆਹੇ ਜੋੜੇ ਹੈ ਉਹ ਮਿੱਟੀ ਜ਼ਿਆਦਾਤਰ ਕੱਢਦੇ ਆ, ਜਾਂ ਜਿਨ੍ਹਾਂ ਦੇ ਬੱਚੇ ਪੈਦਾ ਹੁੰਦੇ ਆ ਨਹੀਂ ਆ ਕੇ ਮਿੱਟੀ ਕੱਢਦੇ ਆ।
ਇਹ ਸਾਰੇ ਕਰਦੇ ਆ, ਆਪੋ ਦੀ ਇੱਛਾ ਜੀ, ਸ਼ਰਧਾ ਜੀ, ਸ਼ਰਧਾ ਭਾਵਨਾ ਦੀ ਗੱਲ ਹੈ ਜੀ। ਕੋਈ ਵੀ ਕੱਢ ਸਕਦਾ ਆਪਦੀ ਕੋਈ ਵੀ ਮੰਨਤ ਮੰਨ ਲਓ, ਕੁਝ ਵੀ ਕਰ ਲਓ।
ਕਿਹਾ ਜਾਂਦਾ ਸੀ ਪਹਿਲਾਂ ਇਹ ਸੰਧੂ ਪਰਿਵਾਰ ਇੱਥੇ ਪਹੁੰਚਦਾ ਸੀ ਸਭ ਤੋਂ ਪਹਿਲਾਂ, ਹੁਣ ਤਾਂ ਸਾਰੇ ਧਰਮਾਂ ਦੇ ਸਾਰੇ ਗੋਤੀ ਪਹੁੰਚਣ ਲੱਗ ਗਏ, ਸਾਰਿਆਂ ਦੀਆਂ ਜਿਹੜੀਆਂ ਅਰਦਾਸ ਬੇਨਤੀਆਂ ਪੂਰੀਆਂ ਕਰਨ ਲੱਗੇ ਬਾਬਾ ਜੀ।
ਬਿਲਕੁਲ ਜੀ ਬਿਲਕੁਲ, ਕੋਈ ਸ਼ੱਕ ਹੀ ਨਹੀਂ ਇਸ ਗੱਲ ਦਾ।
ਕੋਈ ਵੀ ਆਵੇ, ਕੋਈ ਵੀ ਜਾਤ ਪਾਤ ਦਾ ਕੋਈ ਉਹ ਮੈਸੇ ਮੈਟਰ ਨਹੀਂਗਾ, ਸਾਰੇ ਬਰੋਬਰ ਨੇ ਗੁਰੂ।
ਇਹ ਇਕੱਲਾ ਜਿਵੇਂ ਸਾਲਾਨਾ ਜੋੜ ਮੇਲਾ, ਉਸੇ ਦਿਨ ਹੀ ਇੱਥੇ ਇੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚਦੀ ਹੈ ਜਾਂ ਹੋਰ ਦਿਨ ਵੀ ਹੁੰਦੇ ਆ?
ਨਹੀਂ, ਹੋਰ ਵੀ ਵੈਸੇ ਹੁੰਦੇ ਨੇ, ਜਿਵੇਂ ਮੱਸਿਆ ਤੋਂ ਅਗਲੇ ਦਿਨ ਲੱਗਦਾ, ਜਿਵੇਂ ਇੱਕ ਮੰਨਦੇ ਹੁੰਦੀ ਆਪਾਂ ਮੱਸਿਆ ਤੋਂ ਅਗਲੇ ਦਿਨ, ਜਿਵੇਂ ਕੱਲ੍ਹ ਮੱਸਿਆ ਸੀ, ਅੱਜ ਮੇਲਾ ਜਿਵੇਂ ਇਹ। ਵੈਸੇ ਆਹ ਮੇਲਾ ਸਾਲ ਬਾਅਦ ਲੱਗਦਾ, ਵੈਸੇ ਹਰ ਮਹੀਨੇ ਜੀ ਇਕੱਠਾ ਹੀ ਹੁੰਦਾ ਲਗਭਗ।
ਪੂਰੇ ਇੰਡੀਆ ਜਾਂ ਦੇਸ਼ਾਂ ਵਿਦੇਸ਼ਾਂ ਦੀ ਧਰਤੀ ਤੋਂ ਵੀ ਲੋਕ ਇੱਥੇ ਆ ਕੇ ਪਹੁੰਚਦੇ, ਫਿਰ ਨਤਮਸਤਕ ਹੁੰਦੇ ਆ ਕੇ।
ਬਿਲਕੁਲ ਜੀ ਬਿਲਕੁਲ, ਬਾਹਰੋਂ ਵੀ ਬੰ- ਆਉਂਦੇ, ਸੰਤ ਆਉਂਦੀ ਹੈ, ਜੋ ਜਿਨ੍ਹਾਂ ਦੀ ਅ, ਮਤਲਬ ਸੁਖਣਾ ਪੂਰੀ ਹੁੰਦੀਆਂ ਨੇ, ਲੋਕ ਆਉਂਦੇ ਨੇ।
ਤਾਂ ਸੁਣਿਆ ਤੁਸੀਂ, ਜੋ ਵੀ ਕਿਸੇ ਦੀ ਮਨੋਕਾਮਨਾਵਾਂ ਪੂਰੀ ਹੁੰਦੀ ਹੈ ਤਾਂ ਉਹ ਇੱਥੇ ਪਹੁੰਚਦਾ ਹੈ। ਉਹਨਾਂ ਵੱਲੋਂ ਆ ਕੇ ਮਿੱਟੀ ਕੱਢੀ ਜਾਂਦੀ ਹੈ, ਬਾਬਾ ਜੀ ਦੇ ਅੱਗੇ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਤਾਂ ਜਦੋਂ ਅਰਦਾਸ ਬੇਨਤੀ ਉਹਨਾਂ ਦੀ ਪੂਰੀ ਹੋ ਜਾਂਦੀ ਹੈ ਤਾਂ ਉਸ ਤੋਂ ਬਾਅਦ ਜੋ ਵੀ ਉਹਨਾਂ ਨੇ ਸੁੱਖ ਸੁੱਖੀ ਹੁੰਦੀ ਹੈ ਤੇ ਉਹ ਸੁੱਖ ਆਪਣੀ ਇੱਥੇ ਆ ਕੇ ਪੂਰੀ ਕਰਦੇ ਆ, ਮਿੱਟੀ ਕੱਢ ਰਹੇ ਆ। ਤਾਂ ਦੇਖ ਸਕਦੇ ਹੋ ਤੁਸੀਂ, ਬਜ਼ੁਰਗ ਵੀ ਜਿਹੜੇ ਅੱਜ ਇੱਥੇ ਮਿੱਟੀ ਕੱਢਦੇ ਦਿਖਾਈ ਦੇ ਰਹੇ ਨੇ, ਬਾਬਾ ਜੀ ਅੱਗੇ ਹੱਥ ਬੰਨ੍ਹ ਕੇ ਜਿਹੜੀ ਅਰਦਾਸ ਬੇਨਤੀ ਹੈ ਕਰ ਰਹੇ ਨੇ, ਕਿਉਂਕਿ ਕਿਤੇ ਨਾ ਕਿਤੇ ਜੋ ਇਹਨਾਂ ਦੀ ਸੁੱਖਨਾ ਪੂਰੀ ਹੋਈ ਹੋਊਗੀ ਤਾਂ ਉਸ ਨੂੰ ਲੈ ਕੇ ਜਿਹੜਾ ਅੱਜ ਮਿੱਟੀ ਕੱਢਦੇ ਜਿਹੜੇ ਦਿਖਾਈ ਦੇ ਰਹੇ ਨੇ। ਤਾਂ ਨਾਲ ਗੱਲ ਇਹ ਵੀ ਸਾਹਮਣੇ ਆਈ ਹੈ ਕਿ ਪਹਿਲਾਂ ਸਿਰਫ ਤੇ ਸਿਰਫ ਜਿਹੜਾ ਸੰਧੂ ਪਰਿਵਾਰ ਇੱਥੇ ਪਹੁੰਚਦਾ ਸੀਗਾ, ਹੁਣ ਹਰ ਧਰਮ ਦੇ ਲੋਕ ਹੈ ਇੱਥੇ ਪਹੁੰਚਦੇ ਹੈ, ਕਿਉਂਕਿ ਹਰ ਧਰਮ ਦੇ ਲੋਕਾਂ ਦੀਆਂ ਆ ਕੇ ਜੇਕਰ ਉਹ ਆਪਣੀਆਂ ਅਰਦਾਸ ਬੇਨਤੀਆਂ ਇੱਥੇ ਕਰਦੇ ਆ, ਉਹਨਾਂ ਦੀਆਂ ਪੂਰੀਆਂ ਹੁੰਦੀਆਂ, ਤਾਂ ਉਹ ਇੱਥੇ ਵੱਡੀ ਗਿਣਤੀ ਦੇ ਵਿੱਚ ਪਹੁੰਚਣੇ ਸ਼ੁਰੂ ਹੋ ਗਏ ਨੇ। ਜਿਵੇਂ ਹੁਣ ਇੱਕ ਗੱਲ ਸਾਹਮਣੇ ਆਈ ਹੈ ਕਿ ਛੱਬੀ ਸਾਲ ਬਾਅਦ ਕਿਸੇ ਪਰਿਵਾਰ ਨੂੰ ਇੱਕ ਬੱਚਾ ਮਿਲਿਆ, ਤਾਂ ਉਹ ਪਰਿਵਾਰ ਨੇ ਇੱਥੇ ਇੱਕ ਸਪੈਸ਼ਲ ਸਕਾਰਪੀਓ ਗੱਡੀ ਜਿਹੜੀ ਇੱਥੇ ਬਾਬਾ ਜੀ ਦੇ ਸਾਹਮਣੇ ਜਿਹੜੀ ਨਤਮਸਤਕ ਹੋ ਕੇ ਉਹਨਾਂ ਨੇ ਅਰਦਾਸ ਬੇਨਤੀ ਪੂਰੀ ਜਦੋਂ ਹੋਈ ਹੈ, ਇੱਥੇ ਗੱਡੀ ਚੜਾਈ ਹੈ। ਬਾਬਾ ਜੀ, ਕਾਫੀ ਵੱਡੀ ਗਿਣਤੀ ਦੇ ਵਿੱਚ ਸੰਗਤ ਪਹੁੰਚੀ ਹੈ, ਕੀ ਕਹਿਣਾ ਚਾਹੋਗੇ ਤੁਸੀਂ ਵੀ? ਬੜਾ ਜਿਵੇਂ ਹੁਣ ਬਾਬਾ ਜੀ ਨੇ ਤੁਹਾਡੀ ਕੋਈ ਸੁੱਖਣਾ ਪੂਰੀ ਕੀਤੀ ਹੋਣੀ ਆ, ਤੁਸੀਂ ਅਰਦਾਸ ਬੇਨਤੀ ਕਰ ਰਹੇ ਹੋ,
ਬਹੁਤ ਜੀ, ਬਹੁਤ, ਕੋਈ ਕਮੀ ਨਹੀਂ ਜੀ। ਅੱਜ ਦੀ ਤਰੀਕ 'ਚ ਕੋਈ ਵੀ ਕਮੀ ਨਹੀਂ, ਨਾ ਪੈਸੇ ਦੀ, ਨਾ ਧੇਲੇ ਦੀ, ਨਾ ਬੱਚਿਆਂ ਦੀ। ਬਹੁਤ ਹੀ ਕਿਰਪਾ, ਬਹੁਤ ਜ਼ਿਆਦਾ, ਬਹੁਤ ਹੀ ਜ਼ਿਆਦਾ।
ਬਾਬਾ ਜੀ ਦੀ ਕਿਰਪਾ ਸਾਰੀ।
ਓਨਾ ਬਿਆਨ ਨਹੀਂ ਕਰ ਸਕਦੇ ਜਿੰਨੀ ਕਿਰਪਾ
ਹੁਣ ਤਾਂ ਇਹ ਵੀ ਪਤਾ ਲੱਗਿਆ, ਕਿਉਂਕਿ ਪਹਿਲਾਂ ਤਾਂ ਜਿਵੇਂ ਹੁਣ ਸੰਧੂ ਪਰਿਵਾਰ ਪਹੁੰਚਦਾ ਹੁੰਦਾ ਸੀ ਇੱਥੇ ਜ਼ਿਆਦਾਤਰ, ਹੁਣ ਤਾਂ ਸਾਰੇ ਧਰਮਾਂ ਦੇ ਸਾਰੇ ਗੋਤੀ ਪਹੁੰਚਣ ਲੱਗੇ।
ਆ। ਨਹੀਂ, ਹੁਣ ਤਾਂ ਜੀ ਸਾਰੇ ਜਿਵੇਂ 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 ਪਤਾ ਲੱਗਦਾ ਅੱਗੇ ਦੀ ਅੱਗੇ, ਹੁਣ ਸਾਰੇ ਹੀ ਧਰਮ ਸਤਿਕਾਰਯੋਗ ਅਤੇ ਸਾਰੇ ਜੀ ਆਇਆਂ ਕਰ
ਜ਼ਿਆਦਾਤਰ ਇੱਥੇ ਜਿਵੇਂ ਹੁਣ ਨਵੇਂ ਜੋੜੇ ਤੇ ਜਿਨ੍ਹਾਂ ਦੇ ਨਵੇਂ ਬੱਚੇ ਪੈਦਾ ਹੁੰਦੇ, ਉਹ ਇੱਥੇ ਆਪਦੀ ਅਰਦਾਸ ਬੇਨਤੀ ਜੋ ਸੁੱਖਣਾ ਪੂਰੀ ਹੁੰਦੀ ਆ ਤੇ ਮਿੱਟੀ ਕੱਢਦੇ ਆ।
ਅਰਦਾਸ ਕਰਦੇ ਪੂਰੀ ਹੁੰਦੀ ਜੀ, ਪੂਰੀ ਹੁੰਦੀ। ਆਣ ਕੇ ਮਿੱਟੀ ਕੱਢਦੇ ਆ, ਸੇਵਾ ਕਰਦੇ ਆ, ਤਨ ਮਨ ਤਿਲ ਫੁੱਲ ਸੇਵਾ ਕਰਦੇ, ਲੰਗਰਾਂ ਦੀਆਂ ਸੇਵਾ ਕਰਦੇ।
ਤੇ
ਸੁਣਿਆ ਤੁਸੀਂ, ਇਹ ਬਜ਼ੁਰਗ ਉਚੇਚੇ ਤੌਰ ਤੇ ਕਾਫੀ ਖੁਸ਼ ਦਿਖਾਈ ਦੇ ਰਿਹਾ ਹੈ, ਜਿਵੇਂ ਇਹਨਾਂ ਨੇ ਸਿੱਧੇ ਤੌਰ ਤੇ ਕਹਿਤਾ ਹੈ ਕਿ ਸਾਨੂੰ ਕੋਈ ਕਮੀ ਨਹੀਂ, ਬਾਬੇ ਜੀ ਦੀ ਪੂਰੀ ਕਿਰਪਾ ਹੈ। ਤਾਂ ਉਸ ਕਿਰਪਾ ਕਰਕੇ ਜਿਹੜਾ ਅੱਜ ਇੱਥੇ ਬੜੀ ਖੁਸ਼ੀ ਦੇ ਵਿੱਚ ਆਪਣੀ ਮਨੋਕਾਮਨਾ ਜਿਹੜੀ ਪੂਰੀ ਹੋਈ ਹੈ, ਸੁਖਨਾ ਪੂਰੀ ਹੋਈ ਹੈ, ਉਸ ਲਈ ਇੱਥੇ ਪਹੁੰਚੇ ਨੇ। ਤਾਂ ਸਾਰੀ ਤਸਵੀਰ ਤੁਹਾਡੇ ਨਾਲ ਸਾਂਝੀ ਕੀਤੀ ਹੈ ਇੱਥੋਂ ਦੀ। ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੈ, ਤਾਂ ਬੜੀ ਖੁਸ਼ ਦਿਖਾਈ ਦੇ ਰਹੀ ਹੈ। ਤਾਂ ਉਹ ਸਾਹਮਣੇ ਦੇਖ ਸਕਦੇ ਹੋ ਤੁਸੀਂ ਜਿਵੇਂ ਬਾਬਾ ਜੀ ਦਾ ਡੇਰਾ ਹੈ, ਤਾਂ ਉੱਥੇ ਪਹੁੰਚ ਕੇ ਵੀ ਤੁਹਾਨੂੰ ਦਰਸ਼ਨ ਕਰਵਾਵਾਂਗੇ ਔਰ ਪੂਰੇ ਇਤਿਹਾਸ ਦੀ ਵੀ ਜਿਹੜੀ ਸਾਰੀ ਇੱਥੋਂ ਬਾਬੇ ਦਾ ਜੋ ਵੀ ਇਤਿਹਾਸ ਹੈ ਉਹ ਵੀ ਜਾਣਕਾਰੀ ਤੁਹਾਡੇ ਸਾਹਮਣੇ ਲਿਆਵਾਂਗੇ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਬਾਬਾ ਕਾਲਾ ਮਹਿਰ ਜੀ, ਤਾਂ ਉਹਨਾਂ ਦੇ ਸਥਾਨ ਤੇ ਬਿਲਕੁਲ ਪਹੁੰਚ ਚੁੱਕੇ ਹਾਂ, ਜਿੱਥੇ ਸੰਗਤ ਵੱਡੀ ਗਿਣਤੀ ਦੇ ਵਿੱਚ ਪਹੁੰਚ ਰਹੀ ਹੈ। ਤਾਂ ਸ਼ਰਾਬ ਦਾ ਪ੍ਰਸ਼ਾਦ ਆ ਜਿਹੜਾ ਸੰਗਤ ਵੱਲੋਂ ਇੱਥੇ ਚੜਾਇਆ ਜਾਂਦਾ ਹੈ। ਤਾਂ ਦੇਖ ਸਕਦੇ ਹੋ ਤੁਸੀਂ ਇੱਧਰ ਅਰਦਾਸ ਬੇਨਤੀ ਸੰਗਤ ਵੱਲੋਂ ਕਰਵਾਈ ਜਾ ਰਹੀ ਹੈ। ਤਾਂ ਬਾਬਾ ਜੀ ਵੱਲੋਂ ਅਰਦਾਸ ਬੇਨਤੀ ਕੀਤੀ ਜਾ ਰਹੀ ਹੈ। ਤਾਂ ਬਾਬਾ ਜੀ, ਅਸੀਂ ਕਾਲਾ ਮਹਿਰ ਜੀ ਦੇ ਥੋੜਾ ਜਿਹਾ ਇਤਿਹਾਸ ਬਾਰੇ ਸੰਗਤ ਦੇ ਸਾਹਮਣੇ ਰੱਖਣਾ ਚਾਹੁੰਦੇ ਹਾਂ। ਸਾਰਾ ਇਤਿਹਾਸ ਕੀ ਹੈ ਬਾਬਾ ਜੀ ਦਾ?
ਬਾਬਾ ਜੀ ਜਿਹੜਾ ਇਤਿਹਾਸ ਹੈਗਾ, ਬਾਬਾ ਜੀ ਪਿਛੋਕੜ ਪਾਕਿਸਤਾਨ ਤੋਂ ਸੀਗੇ ਬਾਬਾ ਜੀ ਸਿੱਧ ਜੌਨ ਜਦੋਂ ਇਹਨਾਂ ਨਾਲ ਭੱਟੀਆਂ ਨਾਲ ਲੜਦੇ ਲੜਦੇ ਇੱਥੇ ਆ ਗਏ ਸੀ, ਇੱਥੇ ਆ ਕੇ ਉਹ ਸ਼ਹੀਦੀ ਪ੍ਰਾਪਤ ਕਰ ਗਏ ਆ।
ਜੀ।
ਉਸ ਤੋਂ ਬਾਅਦ ਫਿਰ ਇਹ ਜਿਹੜੀ ਰੀਤ ਬਹੁਤ ਪੁਰਾਣੀ ਚੱਲਦੀ ਆ ਰਹੀ ਹੈ ਬਾਬਾ ਜੀ ਦੀ। ਇਹਦੀ ਮੰਨਤਾ ਤਾਂ ਤੁਸੀਂ ਦੇਖ ਹੀ ਰਹੇ ਹੋ ਸ਼ਰਾਬ ਦੀ ਆ, ਪਰ ਬਾਬਾ ਜੀ ਸ਼ਰਾਬ ਨਹੀਂ ਪੀਂਦੇ ਸੀਗੇ। ਬਾਬਾ ਜੀ ਦੀ ਸ਼ਰਾਬ ਜਿਹੜੀ ਚੜ੍ਹਦੀ ਆ ਮਾਤਾ ਕਾਲੀ ਦੇ ਨਾਮ ਦੀ ਚੜ੍ਹਦੀ ਹੈ। ਹਾਂਜੀ, ਹੋਰ ਹੁਕਮ ਕਰੋ ਕੀ ਪੁੱਛਣਾ ਚਾਹੁੰਦੇ ਹੋ?
ਜਿਹੜਾ ਇੱਥੇ ਪਿਛਲੇ ਪਾਸੇ ਜਿਹੜੀ ਸੰਗਤ ਹੈ ਕਾਫੀ ਵੱਡੀ ਗਿਣਤੀ ਦੇ ਵਿੱਚ ਇੱਥੇ ਖੜੇ ਹੈ, ਲਾਈਨ ਲੱਗੀ ਵੀ ਹੈ, ਇੱਥੇ ਪਹੁੰਚਦੀ ਹੈ। ਇਸ ਜਗ੍ਹਾ ਤੇ ਬਾਬਾ ਜੀ ਨੇ ਤਪੱਸਿਆ ਕੀਤੀ ਸੀ ਜਿਹੜੀ ਇਹ ਜਗ੍ਹਾ?
ਤਪੱਸਿਆ ਨਹੀਂ ਜੀ, ਤਪੱਸਿਆ ਨਹੀਂ ਕੀਤੀ ਗਈ। ਬਾਬਾ ਜੀ ਜਦੋਂ ਭੱਟੀਆਂ ਨਾਲ ਯੁੱਧ ਲੜਦੇ ਲੜਦੇ ਆਏ ਆ, ਇੱਥੇ ਆ ਕੇ ਸ਼ੀਸ਼ ਠੰਡਾ ਪੈ ਗਿਆ ਸੀ ਇਹ ਜਗ੍ਹਾ ਤੇ। ਇੱਥੇ ਪਹਿਲਾਂ ਮੱਟ ਹੁੰਦੇ ਸੀ ਪੁਰਾਣਾ, ਉਹਦੇ ਜੰਡ ਹੁੰਦਾ ਸੀਗਾ ਇੱਥੇ ਦਾ। ਹੁਣ ਉਸ ਤੋਂ ਬਾਅਦ ਡਿਵੈਲਪ ਹੋ ਗਿਆ, ਜਿਵੇਂ ਸਿਸਟਮ ਟਾਈਮ ਨਾਲ ਬਦਲਦਾ ਜਾਂਦਾਗਾ, ਤੇ ਫਿਰ ਉਹਨਾਂ ਨੇ ਕੀ ਕਰਤਾ, ਪੱਥਰ ਦਾ ਬਣਾਤਾ। ਪੱਥਰ ਦਾ ਬਣਾਉਣ ਤਾਈਓ ਕਰਕੇ ਇਹਨੂੰ ਸਾਰਾ ਕਵਰ ਕੀਤਾ ਹੋਇਆ। ਉੱਤੇ ਬਾਬੇ ਦੇ ਨਾਲ ਛਿੱਟਾ ਲਾਉਂਦੇ ਆ। ਜਿਹੜੀ ਪੁਰਾਣਾ ਪਿਛੋਕੜ ਤਾਂ ਹੈ ਸੀ ਵੀ ਅਸੀਂ ਸਾਰੇ ਜਿੰਨੇ ਮਰਾਸੀ ਖੜੇ ਆ, ਸਾਡੇ ਕੋਲ ਲੋਕ ਅਰਦਾਸ ਕਰਾਉਂਦੇ ਆ ਕਿ ਸਾਡੇ ਬਜ਼ੁਰਗ ਸਿੱਧ ਜੋਨ ਇਹਨਾਂ ਦੀ ਡੇ ਵੀ ਵਫਾਦਾਰੀ ਕਮਾਈ ਆ। ਪਹਿਲਾਂ ਉਹਦੇ ਨਾਲ ਦੀ ਮਿੱਟੀ ਨਿਕਲਦੀ ਆ, ਸਾਡੇ ਕੋਲੋਂ ਇੱਥੋਂ ਆ ਕੇ ਅਰਦਾਸ ਕਰਵਾਉਂਦੇ ਆ। ਇੱਥੋਂ ਅਸੀਂ ਛਿੱਟਾ ਦਿੰਦੇ ਸੀਗੇ ਮੱਟ ਤੇ, ਪਰ ਹੁਣ ਕਮੇਟੀ ਨੇ ਇਹਨੂੰ ਬਣਾਤਾ। ਹੁਣ ਕੀ ਕਰਦੇ ਆ ਲੋਕ, ਸਿੱਧਾ ਉੱਪਰ ਜਾਂਦੇ ਆ।
ਜਾਣ ਤੇ ਫਿਰ ਉੱਪਰ ਉਹਦੇ ਜਿਹੜਾ ਮੱਟ ਬਣਾਇਆ ਹੋਇਆ ਉਹਨਾਂ ਨੇ ਪੱਥਰ ਦਾ, ਉਹਦੇ ਉੱਪਰ ਉਹ ਕਰਦੇ ਆ।
ਜਿਵੇਂ ਹੁਣ ਤੁਸੀਂ ਗੱਲ ਕੀਤੀ ਹੈ ਮਰਾਸੀ ਦੀ, ਮਰਾਸੀ ਜਾਤ ਇੱਥੇ ਜ਼ਿਆਦਾ ਪਹੁੰਚਦੀ ਹੈ, ਇੱਕ ਸੰਧੂ ਜਿਹੜੇ ਗੋਤ ਦੇ ਲੋਕ ਪਹੁੰਚਦੇ ਆ?
ਜੀ। ਸਾਡਾ ਜਿਹੜਾ ਬਜ਼ੁਰਗ ਸੀ ਮਰਾਸੀ ਸੀ, ਬਾਬਾ ਸਿੱਧ ਜੌਨ, ਸਾਡੇ ਬਜ਼ੁਰਗ ਨੇ ਵਫਾ ਕਮਾਈ ਆ ਬਾਬੇ ਕਾਲੇ ਮਹਿਰ ਨਾਲ। ਬਾਬਾ ਕਾਲਾ ਮਹਿਰ ਹੈਗਾ ਸੰਧੂਆਂ ਦਾ ਬਜ਼ੁਰਗ। ਸੋ ਇਹ ਜਿਹੜਾ ਪਿਛੋਕੜ ਸੰਧੂ ਪਰਿਵਾਰ ਨਾਲ ਜੁੜਿਆ ਹੋਇਆ, ਬਹੁਤ ਹੀ ਗਿਣਤੀ ਵਿੱਚ ਤਾਂ ਇੱਥੇ ਬਹੁਤ ਤਾਦਾਦ ਵਿੱਚ ਸੰਧੂ ਪਰਿਵਾਰ ਪਹੁੰਚਦੇ ਆ। ਪਰ ਅੱਜ ਕੱਲ੍ਹ ਜਦੋਂ ਹਰ ਇੱਕ ਦੀਆਂ ਸੁੱਖਾਂ ਪੂਰੀਆਂ ਹੋਣ ਲੱਗ ਪਈਆਂ ਤਾਂ ਤਕਰੀਬਨ
ਮੈਂ ਇਹ ਸਵਾਲ ਦਾ ਜਵਾਬ ਤੁਹਾਡੇ ਤੋਂ ਲੈਣਾ ਸੀਗਾ। ਪਹਿਲਾਂ ਜਿਵੇਂ ਸੰਧੂ ਪਰਿਵਾਰ ਪਹੁੰਚਦਾ ਸੀਗਾ ਜਾਂ ਜਿਵੇਂ ਤੁਸੀਂ ਗੱਲ ਕੀਤੀ ਹੈ ਮਰਾਸੀ ਜਿਹੜੇ ਜਾਤ ਦੇ ਲੋਕ ਇੱਥੇ ਪਹੁੰਚਦੇ ਸੀ, ਹੁਣ ਤਾਂ ਹਰ ਧਰਮ ਦੇ ਲੋਕ ਪਹੁੰਚਣ ਲੱਗ ਗਏ ਹੈ, ਸਾਰੇ ਗੋਤੀ ਇੱਥੇ ਪਹੁੰਚਣ ਲੱਗ ਗਏ, ਕਿਉਂਕਿ ਕਿਹਾ ਜਾ ਰਿਹਾ ਹਰ ਜੋ ਵੀ ਇੱਥੇ ਪਹੁੰਚਦਾ ਆਪਦੀ ਅਰਦਾਸ ਬੇਨਤੀ ਕਰਦਾ ਉਹਦੀ ਪੂਰੀ ਹੁੰਦੀ ਹੈ।
ਬਿਲਕੁਲ ਜੀ ਬਿਲਕੁਲ, ਡੈਫੀਨੇਟਲੀ ਜੇ ਤੁਸੀਂ ਸ਼ਰਧਾ ਰੱਖ ਕੇ ਆਓਗੇ ਕੋਈ ਵੀ ਪੀਰ ਫਕੀਰ ਤੁਹਾਨੂੰ ਖਾਲੀ ਨਹੀਂ ਮੋੜੂਗਾ। ਔਰ ਇਹ ਤਾਂ ਬਹੁਤ ਰਿੱਧੀ ਸਿੱਧੀਆਂ ਵਾਲੇ ਸੀ, ਇਹਨਾਂ ਤੇ ਪੰਜ ਪੀਰ, ਬਵੰਜਾ ਵੀਰ, ਨੌ ਨਾਥ, ਗੁਰੂ ਗੋਰਖਨਾਥ ਜੀ, ਮਾਤਾ ਕਾਲੀ ਦਾ ਗਿਆਰ੍ਹਵੇਂ ਦਾ ਸੀਗਾ, ਸਾਰਿਆਂ ਦਾ ਹੱਥ ਸੀਗਾ ਇਹਨਾਂ ਤੇ। ਸੋ ਬਹੁਤ ਕਰਨੀ ਵਾਲੇ ਸੀਗੇ। ਸੋ ਇਸ ਕਰਕੇ ਜੋ ਵੀ ਪਰਿਵਾਰ ਦਾ ਕੋਈ ਵੀ ਇੱਥੇ ਆਉਂਦਾਗਾ, ਕਿਸੇ ਵੀ ਧਰਮ ਨਾਲ ਬਿਲੋਂਗ ਕਰਦਾ ਹੋਵੇ, ਕਿਸੇ ਕਾਸਟ ਨਾਲ ਬਿਲੋਂਗ ਕਰਦਾ ਹੋਵੇ, ਉਹ ਹਰ ਇੱਕ ਦੇ ਇੱਥੇ।
ਇਹ ਜਿਹੜਾ ਜ਼ਿਆਦਾ ਜਿਹੜਾ ਰਸ਼ ਹੁੰਦਾ ਹੈ ਸਾਲਾਨਾ ਜੋੜ ਮੇਲੇ ਤੇ ਹੁੰਦਾ ਜਾਂ ਹੋਰ ਕੋਈ ਦਿਨ ਵੀ ਹੁੰਦੇ ਆ ਜਦੋਂ ਸੰਗਤ ਪਹੁੰਚਦੀ ਹੈ ਇੱਥੇ?
ਤਕਰੀਬਨ ਜਿਹੜਾ ਜ਼ਿਆਦਾਤਰ ਰਸਤਾ ਜਿਹੜਾ ਅਪ੍ਰੈਲ ਮਾਰਚ ਅਪ੍ਰੈਲ ਦੇ ਵਿੱਚ ਹੁੰਦਾਗਾ, ਜਿਹੜਾ ਵੱਡਾ ਮੇਲਾ ਹੁੰਦਾ। ਵੈਸੇ ਮੰਥਲੀ ਏਕਮ ਵੀ ਲੱਗਦੀ ਆ, ਮੱਸਿਆ ਤੋਂ ਇੱਕ ਦਿਨ ਬਾਅਦ ਵੀ ਮੇਲਾ ਭਰਦਾ, ਪਰ ਉਹ ਇੰਨਾ ਨਹੀਂ ਭਰਦਾ ਜਿੰਨਾ ਕਿ ਇਹ ਚੇਤਰ ਦੀ ਮੱਸਿਆ ਨੂੰ ਭਰਦਾਗਾ।
ਤਾਂ ਸੁਣਿਆ ਤੁਸੀਂ ਜਿਹੜਾ ਦੱਸਿਆ ਇਹਨਾਂ ਨੇ ਪੂਰੇ ਇਤਿਹਾਸ ਬਾਰੇ ਜਿਹੜੀ ਜਾਣਕਾਰੀ ਦਿੱਤੀ ਹੈ, ਤਾਂ ਇਹ ਸਾਹਮਣੇ ਦਾ ਜਿਹੜਾ ਇਤਿਹਾਸ ਵੀ ਉਹਨਾਂ ਨੇ ਦੱਸਿਆ ਸਾਰਾ, ਤਾਂ ਉਹ ਤਸਵੀਰ ਵੀ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਤਾਂ ਇਸ ਜਗ੍ਹਾ ਤੇ ਜਿਹੜੇ ਲੋਕ ਆਪੋ ਆਪਣੀਆਂ ਅਰਦਾਸ ਬੇਨਤੀ ਆ ਕੇ ਕਰਦੇ ਆ, ਤਾਂ ਉਹਨਾਂ ਦੀਆਂ ਅਰਦਾਸ ਬੇਨਤੀਆਂ ਇੱਥੇ ਪੂਰੀਆਂ ਹੁੰਦੀਆਂ। ਤਾਂ ਤਸਵੀਰ ਤੁਹਾਡੇ ਨਾਲ ਸਾਂਝੀ ਕਰਦੇ ਹਾਂ ਬਾਬਾ ਕਾਲਾ ਮਹਿਰ ਜੀ। ਤਾਂ ਜੋ ਵੀ ਮਨੋਕਾਮਨਾਵਾਂ ਹੈ ਉਹਨਾਂ ਦੀ ਪੂਰੀ ਹੁੰਦੀ ਹੈ। ਇੱਥੇ ਸੁੱਖਣਾ ਸੁੱਖਦੇ ਉਹਨਾਂ ਦੀ ਸੁੱਖਣਾ ਪੂਰੀ ਹੁੰਦੀ ਹੈ, ਤਾਂ ਉਸ ਤੋਂ ਬਾਅਦ ਉਹਨਾਂ ਵੱਲੋਂ ਮਿੱਟੀ ਕੱਢੀ ਜਾਂਦੀ ਹੈ। ਤਾਂ ਹੁਣ ਨਾਲ ਜਿਹੜੀ ਇਹ ਗੱਲ ਸਾਹਮਣੇ ਆਈ ਹੈ ਕਿ ਹਰ ਧਰਮ ਦੇ ਲੋਕ ਇੱਥੇ ਪਹੁੰਚਦੇ ਨੇ, ਤਾਂ ਸਾਰੇ ਧਰਮਾਂ ਦੇ ਲੋਕਾਂ ਦੀਆਂ ਹੁਣ ਮਨੋਕਾਮਨਾ ਜਿਹੜੀਆਂ ਪੂਰੀਆਂ ਹੋਣ ਲੱਗੀਆਂ। ਜਿਵੇਂ ਹੁਣ ਪਹਿਲਾਂ ਉਹਨਾਂ ਨੇ ਦੱਸਿਆ ਹੈ ਕਿ ਇੱਕ ਮਰਾਸੀ ਪਰਿਵਾਰ ਤੇ ਸੰਧੂ ਪਰਿਵਾਰ ਇੱਥੇ ਪਹੁੰਚਦੇ ਸੀਗੇ, ਤਾਂ ਹੁਣ ਸਾਰੇ ਧਰਮਾਂ ਦੇ ਲੋਕ।
ਇਹਦੀ ਕਵਰੇਜ ਤੁਸੀਂ ਛਪੜੀ ਤੇ ਤਾਂ ਗਏ ਤੇ ਨਹੀਂ?
ਹਾਂਜੀ, ਜਾਏ ਜਾਏ।
ਛਪੜੀ ਤੇ ਤਾਂ ਨਹੀਂ ਗਏ ਤੇ? ਉਹ ਛਪੜੀ ਦਾ ਇਤਿਹਾਸ ਵੀ ਦੱਸੋ, ਕਿਉਂਕਿ ਜਿਹੜੀ ਮਿੱਟੀ ਕੱਢੀ ਜਾਂਦੀ ਆ ਉਹ ਸਾਡੇ ਬਜ਼ੁਰਗ ਸਿੱਧ ਜਿਉਣ ਦੇ ਨਾਮ ਦੀ ਕੱਢੀ ਜਾਂਦੀ ਆ।
ਬਾਬਾ ਜੀ ਜਦੋਂ ਦੁਨੀਆ ਤੋਂ ਰੁਖਸਤ ਹੋਏ ਆ, ਉਦੋਂ ਬਾਬਾ ਜੀ ਆਪਦੇ ਪੁੱਤ ਪੋਤਰਿਆਂ ਨੂੰ ਕਹਿ ਕੇ ਗਏ ਆ, ਮੇਰੇ ਤੋਂ ਪਹਿਲਾਂ ਤੁਸੀਂ ਮਰਾਸੀ ਨੂੰ ਮੰਨਣਾ। ਉਹਦਾ ਕਾਰਨ ਇਹ ਸੀ, ਸਾਡੇ ਬਜ਼ੁਰਗ ਨੇ, ਸਾਡੇ ਸਿੱਧ ਜਨ ਬਾਬੇ ਨੇ ਬਾਬੇ ਕਾਲੇ ਮਹਿਰ ਨਾਲ ਵਫਾ ਕਮਾਈ, ਇਸ ਕਰਕੇ ਸਭ ਤੋਂ ਪਹਿਲਾਂ ਉਹਨੂੰ ਮੰਨਿਆ ਜਾਂਦਾ, ਉਸ ਤੋਂ ਬਾਅਦ ਫਿਰ ਇੱਥੇ ਅਰਦਾਸ ਹੁੰਦੀ ਆ।
ਜਿਹੜੇ ਮਿੱਟੀ ਕੱਢਣ ਜਾਂਦੇ ਆ, ਉਹ ਆਪਾਂ ਨਵੇਂ ਵਿਆਹੇ ਜੋੜੇ ਜ਼ਿਆਦਾਤਰ ਜਾਂਦੇ ਆ, ਜਾਂ ਜਿਨ੍ਹਾਂ ਦੇ ਨਵੇਂ ਬੱਚੇ ਹੁੰਦੇ ਆ, ਬੱਚੇ ਪੈਦਾ ਹੁੰਦੇ ਉਹ ਜਾਂਦੇ, ਜਾਂ ਹੋਰ ਵੀ ਜਿਹੜੀਆਂ ਮਨੋਕਾਮਨਾਵਾਂ ਹੁੰਦੀਆਂ ਉਹ ਵੀ ਜਾ ਕੇ ਮਿੱਟੀ ਕੱਢਦੇ ਆ?
ਬਿਲਕੁਲ ਜੀ ਬਿਲਕੁਲ, ਜਿਹਦੀ ਜੋ ਜੋ ਮਨੋਕਾਮਨਾ ਪੂਰੀ ਹੁੰਦੀ ਆ, ਉਹ ਸਾਰੇ ਹੀ ਮਿੱਟੀ ਕੱਢ ਕੇ ਆਉਂਦੇ ਆ, ਕਿਉਂਕਿ ਬਾਬਾ ਜੀ ਨੇ ਆਖਿਆ ਸੀ ਮੇਰੇ ਤੋਂ ਪਹਿਲਾਂ ਤੁਸੀਂ ਮਰਾਸੀ ਨੂੰ ਮੰਨਣਾ, ਉਹਦੇ ਨਾਮ ਦੀ ਮਿੱਟੀ ਕੱਢੋ, ਤਾਂ ਜੋ ਵੀ ਕਿਸੇ ਵੀ ਤਰ੍ਹਾਂ ਦਾ ਕੋਈ ਇਨਸਾਨ ਇੱਥੇ ਆਉਂਦਾਗਾ ਬਾਬਾ ਜੀ ਦੇ ਦਰ ਤੇ, ਉਹ ਸਭ ਤੋਂ ਪਹਿਲਾਂ ਮਿੱਟੀ ਕੱਢ ਕੇ ਆਏਗਾ, ਫਿਰ ਆ ਕੇ ਤੇ ਅਰਦਾਸ ਕਰਾਏਗਾ।
ਤਾਂ ਸੁਣਿਆ ਤੁਸੀਂ, ਜਿਵੇਂ ਇਹਨਾਂ ਨੇ ਦੱਸਿਆ ਹੈ ਕਿ ਜੋ ਵੀ ਇੱਥੇ ਸੰਗਤ ਪਹੁੰਚਦੀ ਹੈ ਤਾਂ ਉਹਨਾਂ ਵੱਲੋਂ ਅਰਦਾਸ ਬੇਨਤੀ ਕੀਤੀ ਜਾਂਦੀ ਹੈ। ਜਦੋਂ ਪੂਰੀ ਹੁੰਦੀ ਹੈ ਤਾਂ ਸਭ ਤੋਂ ਪਹਿਲਾਂ ਉਹਨਾਂ ਵੱਲੋਂ ਜਿਹੜਾ ਮਿੱਟੀ ਕੱਢੀ ਜਾਂਦੀ ਹੈ, ਮਿੱਟੀ ਕੱਢਣ ਤੋਂ ਬਾਅਦ ਇੱਥੇ ਪਹੁੰਚਦੇ ਹੈ। ਇੱਥੇ ਜੋ ਵੀ ਪ੍ਰਸ਼ਾਦ ਉਹਨਾਂ ਵੱਲੋਂ ਇੱਥੇ ਚੜਾਇਆ ਜਾਂਦਾ ਹੈ, ਤਾਂ ਉਹ ਤਸਵੀਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਦੇਖੋ ਕਿੰਨੀ ਵੱਡੀ ਗਿਣਤੀ ਦੇ ਵਿੱਚ ਸੰਗਤ ਇੱਥੇ ਪਹੁੰਚੀ ਹੋਈ ਹੈ। ਪੂਰੀ ਲੰਬੀਆਂ ਲਾਈਨਾਂ ਜਿਹੜੀਆਂ ਸੰਗਤ ਦੀਆਂ ਇੱਥੇ ਲੱਗੀਆਂ ਹੋਈਆਂ ਨੇ।